ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਆਦਰ ਔਰ ਸਤਿਕਾਰ। ਸੁਨੇਹਾ, ਇਹ ਰੋਹਤਕ ਲੰਘ ਗਏ ਆ। ਜਥੇਬੰਦੀ ਦੇ ਸਾਰੇ ਸਾਡੇ ਆਗੂ ਔਰ ਸਾਰੇ ਸਾਡੇ ਭੈਣ ਭਰਾ, ਪਿਓ ਦਾਦੇ, ਜਿੰਨੇ ਵੀ ਇਕੱਠ ਬਣ ਕੇ ਆਏ ਆ, ਇਕੱਠ ਹੁਣ ਇਹ ਸੈਂਕੜਿਆਂ 'ਚ ਜਾਂ ਹਜ਼ਾਰਾਂ 'ਚ ਨਹੀਂ ਹੈ, ਇਹ ਤਾਂ ਹੁਣ ਲੱਖਾਂ 'ਚ ਹੈ। ਇਸ ਕਰਕੇ ਜੋ ਪੰਜਾਬ ਨੇ ਬੋਲਣਾ ਸੀ, ਇਹਨਾਂ ਇਕੱਠਾਂ ਰਾਹੀਂ ਬੋਲ ਚੁੱਕਿਆ ਹੈ। ਹੁਣ ਤਾਂ ਬਸ ਇਹ ਹੈ ਕਿ ਕੁਝ ਗੱਲਾਂ ਜਿਹੜੀਆਂ ਤੁਹਾਡੇ ਨਾਲ ਕਰਨੀਆਂ ਸੀ ਕਿ ਰੋਹਤਕ ਤੋਂ ਲੰਘ ਗਏ ਆ, ਬਸ ਥੋੜ੍ਹੀ ਵਾਟ ਰਹਿ ਗਈ ਹੁਣ। ਉੱਥੇ ਪਹਿਲਾਂ ਜਥੇਬੰਦੀਆਂ ਪਹੁੰਚ ਚੁੱਕੀਆਂ, ਆਪੋ ਆਪਣੇ ਮੋਰਚੇ ਸਾਂਭ ਲਏ ਸਾਰਿਆਂ ਨੇ। ਬਸ ਹੁਣ ਇੱਕੋ ਹੀ ਬੇਨਤੀ ਆ ਸਾਰਿਆਂ ਨੂੰ, ਮੈਂ ਤਾਂ ਜਵਾਨੀ ਨੂੰ ਖਾਸ ਕਰਕੇ ਕਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਸਾਡੇ ਬਜ਼ੁਰਗਾਂ ਵੱਲੋਂ ਸ਼ਾਬਾਸ਼ ਹੈ। ਇਹਨਾਂ ਨੂੰ ਬੋਲਣ ਦੀ ਲੋੜ ਨਹੀਂ, ਚਿਹਰੇ ਦੱਸਦੇ ਆ ਕਿ ਹੁਣ ਸਾਥੋਂ ਸਾਰੇ ਧੀਆਂ ਪੁੱਤਾਂ ਤੋਂ ਕਿੰਨੇ ਖੁਸ਼ ਹੈ। ਜਵਾਨੀ ਨੇ ਬਹੁਤ ਵੱਡਾ ਹੰਭਲਾ ਮਾਰਿਆ। ਇਸੇ ਤਰ੍ਹਾਂ ਕਾਇਮ ਰਹੋ, ਜੋਸ਼ ਤੇ ਹੋਸ਼ ਵਾਲੀ ਗੱਲ ਆ, ਉਹ ਭੁੱਲਿਓ ਨਾ। ਇੱਕ ਬੇਨਤੀ ਅਸੀਂ ਇੱਥੇ ਹੁਣ ਇਹ ਕਰਾਂਗੇ, ਕਿਉਂਕਿ ਫੌਜ ਤੁਰ ਪਈ ਹੈ, ਲੜਾਈ ਇਹ ਲਾ ਲਓ ਵੀ ਲੜਾਈ ਕੱਲ੍ਹ ਤੋਂ ਸ਼ੁਰੂ ਹੋਈ ਸੀ, ਅਸਲ ਮਾਇਨੇ 'ਚ ਪੁੱਛੋ ਤਾਂ ਲੜਾਈ ਅੱਜ ਸ਼ੁਰੂ ਹੋਣੀ ਹੈ। ਜਦੋਂ ਜਾ ਕੇ ਉੱਥੇ Delhi 'ਚ ਬੈਠਾਂਗੇ ਜਾਂ ਜੋ ਵੀ ਉੱਥੇ ਕਾਰਵਾਈ ਹੋਊਗੀ, ਅੱਜ ਲੜਾਈ ਸ਼ੁਰੂ ਹੋਣੀ ਹੈ। ਸੋ ਜਵਾਨੀ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਜਦੋਂ ਇੰਨਾ ਹੰਭਲਾ, 2-2.5 ਮਹੀਨਿਆਂ ਦੀ ਮਿਹਨਤ ਹੈ, ਇੱਥੇ ਹੁਣ ਕਿਤੇ ਸਾਡੀ ਕੋਈ ਗਲਤੀ ਇਹਨਾਂ ਦੀ ਮਿਹਨਤ ਤੇ ਪਾਣੀ ਨਾ ਫੇਰ ਦੇ। ਇੱਥੇ ਹੁਣ ਬਜ਼ੁਰਗਾਂ ਦਾ ਸਤਿਕਾਰ ਤੇ ਉਹਨਾਂ ਦੇ ਫੈਸਲੇ ਕੰਮ ਕਰਨਗੇ। ਬਜ਼ੁਰਗਾਂ ਨੂੰ, ਆਗੂਆਂ ਨੂੰ ਸਾਡੀ ਬੇਨਤੀ ਹੱਥ ਜੋੜ ਕੇ, ਇੱਥੇ ਆ ਕੇ ਹੁਣ ਕੋਈ ਐਸਾ ਫੈਸਲਾ ਨਾ ਹੋਵੇ ਜਿਹੜਾ ਸਾਨੂੰ ਹਾਰ ਵਾਲੇ ਪਾਸੇ ਨੂੰ ਲੈ ਜਾਏ। ਹੁਣ ਤੁਹਾਡੇ ਫੈਸਲੇ ਸਾਰੇ ਜਥੇਬੰਦੀਆਂ ਦੇ ਏਕੇ 'ਚ ਹੋਣੇ ਚਾਹੀਦੇ ਆ, ਰਲ ਮਿਲ ਕੇ ਇੱਕ ਸਟੇਸ਼ਨ ਤੋਂ ਆਵਾਜ਼ ਆਉਣੀ ਚਾਹੀਦੀ ਹੈ ਹੁਣ। ਉੱਥੇ ਹੀ ਫਿਰ ਪੰਜਾਬ ਜਿੱਤੂਗਾ, ਉੱਥੇ ਹੀ ਮੁਲਕ ਜਿੱਤੂਗਾ। ਤੇ ਬਾਕੀ ਇਹ ਹੈ ਕਿ ਉਹਨਾਂ ਦਾ ਫੈਸਲਾ ਜਿਹੜਾ ਵੀ ਹੋਊਗਾ, ਉੱਥੇ ਫਿਰ ਹੁਣ ਭਾਵੇਂ ਅਸੀਂ ਗਾਉਣ ਵਾਲੇ ਆ, ਭਾਵੇਂ ਕੋਈ ਸਮਾਜ ਸੇਵੀ ਆ, ਭਾਵੇਂ ਕੋਈ ਧਾਰਮਿਕ ਆਗੂ ਆ, ਜਿਹੜੇ ਵੀ ਸੱਜਣ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਹੈ। ਪਰ ਇੱਕ ਗੱਲ ਜ਼ਰੂਰ ਆ, ਹੁਣ ਜੋ ਬੋਲਤਾ ਸਾਡੇ ਆਗੂਆਂ ਨੇ, ਜਿਹੜਾ ਸਾਨੂੰ ਲੱਗਦਾ ਕਿ ਦੇਸੀ ਘਿਓ ਵਰਗਾ ਫੈਸਲਾ ਹੈ, ਉੱਥੇ ਹੁਣ ਸਾਡਾ ਸਾਰੇ ਪੰਜਾਬ ਦਾ ਖੜਨਾ, ਕਿਉਂਕਿ ਏਕੇ 'ਚ ਹੀ ਬਰਕਤ ਹੈ। ਅਸੀਂ ਜਿੱਥੇ ਵੀ ਇਦੋਂ ਪਹਿਲਾਂ ਹਾਰੇ ਆ, ਉੱਥੇ ਬਸ ਇਹ ਹੈ ਕਿ ਪ੍ਰਧਾਨ ਬਾਹਲੇ ਬਣ ਗਏ ਤੇ ਉੱਥੇ ਬਸ ਆਪੋ ਆਪਣੀ 'ਚ ਪੈ ਗਏ ਤੇ ਬਸ ਅਸੀਂ ਦੋਫਾੜ ਜਿਹੇ ਹੋ ਕੇ ਹਾਰ ਕੇ ਨਿਕਲੇ ਆ। ਬਰਗਾੜੀ ਵਾਲਾ ਮੋਰਚਾ ਜਿਹੜਾ ਸੀਗਾ ਸਾਡਾ ਆਖਰੀ ਸੀ, ਜਿੱਥੋਂ ਉੱਦਾਂ ਅਸੀਂ ਹਾਰ ਕੇ ਆਏ, ਉੱਥੇ ਸਾਡੀ ਦੋਫਾੜ ਸੀ, ਜਿੱਥੇ ਅਸੀਂ ਮਾਰ ਖਾ ਗਏ। ਇੱਥੇ ਹੁਣ ਮਾਹੌਲ ਬਣ ਚੁੱਕਿਆ, ਮੂਵਮੈਂਟ ਬਹੁਤ ਵੱਡੇ ਲੈਵਲ ਤੇ ਬਣ ਗਈ ਹੈ। ਇਸ ਚੀਜ਼ ਦਾ ਚਾਅ ਹੈ ਸਾਰਿਆਂ ਨੂੰ, ਯੋਧਿਆਂ ਵਾਂਗੂ ਖੜ੍ਹੇ ਆ ਸਾਰੇ। ਬਸ ਬੇਨਤੀ ਸਾਰਿਆਂ ਨੂੰ ਇੱਕੋ ਹੈ ਕਿ ਬਸ ਆਪਾਂ ਦਾਸ ਬਣ ਕੇ ਰਹੀਏ। ਆਗੂ ਜੋ ਕਹਿੰਦੇ ਆ, ਜਥੇਬੰਦੀਆਂ ਦੇ ਆਗੂ, ਬਸ ਇੱਕ ਬੇਨਤੀ ਉਹਨਾਂ ਨੂੰ ਜ਼ਰੂਰ ਹੈ ਕਿ ਇੱਥੇ ਫੈਸਲਾ ਹੁਣ ਕੋਈ ਇੱਦਾਂ ਦਾ ਨਾ ਲੈ ਜਾਓ ਕਿ ਜਿਹਦੇ ਕਰਕੇ ਹੁਣ ਫੇਰ ਇਤਿਹਾਸ ਉੱਦਾਂ ਦਾ ਬਣ ਜਾਏ ਕਿ ਅਸੀਂ ਫੇਰ ਜਾਣੀ ਸ਼ਰਮਸਾਰ ਹੋ ਕੇ ਮੁੜ ਗਏ। ਬਸ ਇਹ ਮੇਰੀ ਤਾਂ ਇਹ ਬੇਨਤੀ ਹੈ, ਬਾਕੀ ਤੁਸੀਂ ਬੋਲੋ। ਹਾਂਜੀ।
ਬੋਲੇ ਸੋ ਨਿਹਾਲ।
ਸੋ ਮੈਂ ਵੀ ਸਪੈਸ਼ਲ ਤੌਰ ਤੇ ਸਾਡੀ ਜਵਾਨੀ ਦਾ ਧੰਨਵਾਦ ਅਸੀਂ ਕਰਦੇ ਹੀ ਕਰਦੇ ਹਾਂ। ਨਾਲ ਸਾਡੇ NRI ਭਰਾਵਾਂ ਦੇ ਫੋਨ ਆ ਰਹੇ ਨੇ, ਤੜਕੇ ਤੋਂ ਫੋਨ ਆ ਰਹੇ ਨੇ ਸਾਰਿਆਂ ਦੇ ਵੀ ਕਿਸੇ ਵੀ ਤਰੀਕੇ ਦੀ ਸਪੋਰਟ ਸਾਡੇ ਵੱਲੋਂ, ਅਸੀਂ ਨਾਲ ਖੜਾਂਗੇ। ਸਪੈਸ਼ਲੀ ਆ ਸਾਡੇ ਮੰਨੇ ਵੀਰ ਨੇ ਦੱਸਿਆ, ਕਹਿੰਦਾ ਵੀ ਇੱਕ ਬਾਹਰੋਂ ਨੇ ਸਾਡੇ ਸੱਜਣ, ਉਹਨਾਂ ਨੇ ਕਿਹਾ ਸਪੈਸ਼ਲੀ ਵੀ ਕਿਸੇ ਤੇ ਵੀ ਕੋਈ ਪਰਚਾ ਹੁੰਦਾ, ਅਸੀਂ ਸਾਰੀ ਕਾਰਵਾਈ ਸਾਂਭਾਂਗੇ, ਪੈਸੇ ਟੁੱਕਰ ਦੀ ਸਾਰੀ। ਉਹ ਤੋਂ ਬਿਨਾਂ ਦੋ ਚਾਰ ਗੱਡੀਆਂ ਚੱਲ ਰਹੀਆਂ ਨੇ ਜਿਹੜੀਆਂ ਕਹਿ ਰਹੀਆਂ ਨੇ ਕਿਸੇ ਟਰੈਕਟਰ 'ਚ ਨੁਕਸ ਪੈ ਗਿਆ ਤਾਂ ਅਸੀਂ ਫ੍ਰੀ ਠੀਕ ਕਰਾਂਗੇ ਟਰੈਕਟਰ ਨੂੰ।
ਹਰਿਆਣੇ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਕੱਲ੍ਹ ਜਦੋਂ ਐਂਟਰ ਹੋਏ ਆਂ ਅਸੀਂ ਹਰਿਆਣੇ ਦੇ ਵਿੱਚ, ਫੁੱਲਾਂ ਨਾਲ ਸਵਾਗਤ ਕੀਤਾ ਗਿਆ ਹਰਿਆਣੇ ਦੇ ਭਰਾਵਾਂ ਵੱਲੋਂ। ਸੋ ਛੋਟੇ ਭਰਾ ਦਾ, ਹਰਿਆਣੇ ਨੇ ਵੀ ਪੰਜਾਬ ਦੇ ਛੋਟੇ ਭਰਾ ਹੋਣ ਦਾ ਜਿਹੜਾ ਫਰਜ਼ ਸੀਗਾ ਉਹ ਅਦਾ ਕੀਤਾ। ਉਦੂੰ ਬਾਅਦ ਵੀ ਲਾ ਲਓ, ਹਰਿਆਣੇ ਵਾਲਿਆਂ ਦੇ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ। ਹਰਿਆਣਾ ਵੀ ਵੱਡੀ ਵੱਡੀ ਤਾਦਾਦ ਦੇ ਵਿੱਚ ਇਸ ਟਾਈਮ ਉੱਠ ਚੁੱਕਿਆ। ਸੋ ਇਹ ਬਹੁਤ ਵਧੀਆ ਸੰਕੇਤ ਨੇ ਸਾਰਿਆਂ ਲਈ, ਸਾਡੇ ਲਈ। ਆਪਦੀ ਉਮਰ ਦੇ ਵਿੱਚ ਅਸੀਂ ਪਹਿਲੀ ਵਾਰੀ ਇਹ ਸੰਘਰਸ਼ ਆ ਜਿਹੜਾ ਉੱਠਦਾ ਵੇਖਿਆ। ਮੇਲੇ ਵਾਲਾ ਮਾਹੌਲ ਆ, ਬਜ਼ੁਰਗ ਜਿੱਥੇ ਖੜ੍ਹ ਜਾਂਦੇ ਨੇ, ਲੰਗਰ ਤਿਆਰ ਕਰਦੇ ਨੇ, ਲੰਗਰ ਛਕਦੇ ਆ। ਪੜਾਅ ਦਰ ਪੜਾਅ ਜਿਹੜਾ ਸਾਡਾ ਇਹ ਕਾਫਲਾ ਚੱਲੀ ਜਾ ਰਿਹਾ। ਕੱਲ੍ਹ ਤੁਰੇ ਸੀਗੇ, ਪਹਿਲਾ ਪੜਾਅ ਜੀਂਦ ਕੋਲੇ ਆ ਕੇ ਸੀਗਾ ਹੁਣ, ਤੇ ਆ ਹੁਣ ਰੁਕੇ ਨੇ, ਹੁਣ ਇੱਥੇ ਰੋਟੀ ਪਾਣੀ ਛਕਿਆ, ਅੱਗੇ ਆ ਕੇ ਰੋਹਤਕ ਕੋਲੇ, ਤੇ ਹੁਣ ਦਿੱਲੀ ਜਾਵਾਂਗੇ। ਤੇ ਦਿੱਲੀ ਜਾ ਕੇ ਬਾਈ ਨੇ ਜਿਹੜੀਆਂ ਬੇਨਤੀਆਂ ਕੀਤੀਆਂ ਨੇ, ਬਸ ਇਹੀ ਆ ਵੀ ਜਿਹੜਾ ਸਾਨੂੰ ਸਾਡੇ ਆਗੂ ਦੱਸਣਗੇ ਜਿਹੜੀ ਵੀ ਗੱਲ, ਇੱਕ ਜਾਬਤੇ ਦੇ ਵਿੱਚ ਰਹਿ ਕੇ ਅਸੀਂ ਉਸ ਗੱਲ ਨੂੰ ਫੋਲੋ ਕਰਨਾ, ਤਾਂ ਕਿ ਅਸੀਂ ਜਿੱਤ ਕੇ ਮੁੜੀਏ ਹੁਣ ਦਿੱਲੀ ਤੋਂ। ਤੇ ਭਰਾਵਾਂ ਨੂੰ, ਜਵਾਨੀ ਨੂੰ ਸਪੈਸ਼ਲੀ ਬੇਨਤੀ ਕਰਦੇ ਹਾਂ ਵੀ ਤੁਸੀਂ ਬਹੁਤ ਵੱਡਾ ਉਤਸ਼ਾਹ ਦਿਖਾਇਆ ਇਸ ਜੰਗ ਦੇ ਵਿੱਚ। ਹੁਣ ਬਸ ਕੋਈ ਹੁੱਲੜਬਾਜ਼ੀ ਨਾ ਕਰਿਓ ਮੇਰਾ ਭਰਾ, ਬੇਨਤੀ ਆ ਤੁਹਾਨੂੰ ਹੱਥ ਜੋੜ ਕੇ ਵੀ ਆਪਾਂ ਇਸ ਚੀਜ਼ ਦਾ ਸਬੂਤ ਦਈਏ ਵੀ ਆਪਾਂ ਸਿਆਣੇ ਲੋਕ ਆ, ਆਪਾਂ ਸੁਚੇਤ ਲੋਕ ਆ, ਸਾਨੂੰ ਪਤਾ ਵੀ ਇਹ ਲੜਾਈਆਂ ਕਿਵੇਂ ਲੜੀਆਂ ਜਾਂਦੀਆਂ ਨੇ। ਜਦੋਂ ਇਹ ਲੜਾਈ ਜਿੱਤ ਕੇ ਮੁੜਾਂਗੇ ਕੱਲ੍ਹ ਨੂੰ, ਹੌਸਲਾ ਵਧੂਗਾ ਤੇ ਉਦੂੰ ਬਾਅਦ ਫਿਰ ਬਾਕੀ ਹੋਰ ਵੀ ਕੰਮ ਸਾਰੇ ਆਪਾਂ ਲੈ ਲਾਂਗੇ।
ਬਿਲਕੁਲ। ਅਸੀਂ ਇਹੀ ਗੱਲ ਕਹਿੰਦੇ ਆ ਕਿ ਇਹ ਇਤਿਹਾਸ ਲਿਖਿਆ ਜਾ ਰਿਹਾ ਹੈ। ਆਪਾਂ ਇਤਿਹਾਸ ਤੋਂ ਪੜ੍ਹ ਕੇ, ਜਿਵੇਂ ਕਹਿੰਦੇ ਵੀ ਪੁਰਾਣੇ ਬਜ਼ੁਰਗ ਕਹਿੰਦੇ ਜਦੋਂ ਜੰਗਾਂ ਲੜਨ ਜਾਂਦੇ ਸੀ ਆਪਣੇ ਸੂਰਮੇ ਤਾਂ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ। ਅੱਜ ਟਰੈਕਟਰਾਂ ਤੇ ਬਜ਼ੁਰਗ ਕੰਬਲ ਲੈ ਕੇ, ਉਹ ਕਾਠੀਆਂ ਅੱਜ ਟਰੈਕਟਰਾਂ ਦੀਆਂ ਨੇ, ਉਹ ਜੰਗ 'ਚ ਜਾ ਰਹੇ ਆ। ਤਾਂ ਇਹ ਜੰਗ 'ਚ ਆਪਾਂ ਨੂੰ ਬਹੁਤ ਹੋਸ਼ ਜੋਸ਼ ਹੈਗਾ। ਹੁਣ ਹੋਸ਼ ਵੀ ਜਿਹੜੇ ਵੀ ਪ੍ਰਧਾਨ ਸਾਹਿਬ ਨੇ, ਜਿਹੜਾ ਉਹਨਾਂ ਦੀ ਕਾਲ ਹੈ, ਜਿਵੇਂ ਉਹ ਕਹਿਣਗੇ ਆਪਾਂ ਉਵੇਂ ਐਕਸ਼ਨ ਲੈਣਾ। ਮੀਡੀਆ ਅੱਗੇ ਆਪ ਘੱਟ ਬੋਲੀਏ, ਗੁਰੇਜ਼ ਕਰੀਏ। ਜੋ ਸਾਡੇ ਪ੍ਰਧਾਨ, ਸਾਡੇ ਲੀਡਰ ਕਹਿੰਦੇ ਆ, ਉਹਨਾਂ ਦੀ ਗੱਲ ਮੰਨੀਏ। ਓਨਾ ਚਿਰ ਜਿੱਥੇ ਬੈਠੇ ਆ ਉੱਥੇ ਬੈਠੇ ਰਹੀਏ। ਜੇ ਉਹ ਅੱਗੇ ਜਾ ਕੇ ਜਾਣ ਨੂੰ ਕਹਿਣਗੇ, ਅੱਗੇ ਜਾਵਾਂਗੇ। ਜੇ ਉਹ ਲੜਨ ਨੂੰ ਕਹਿਣਗੇ, ਲੜਾਂਗੇ। ਜੋ ਵੀ ਉਹਨਾਂ ਦਾ ਮੰਨਣਾ ਹੈ, ਕਿਉਂਕਿ ਸਾਨੂੰ ਡਿਸਿਪਲਿਨ, ਸਾਨੂੰ ਜਾਬਤੇ 'ਚ ਰਹਿਣਾ ਬਹੁਤ ਜ਼ਰੂਰੀ ਹੈ। ਸਾਨੂੰ ਹੋਸ਼, ਕੁਝ ਲੋਕ ਸ਼ਰਾਰਤੀ ਅਨਸਰ ਪ੍ਰਵੋਕ ਕਰ ਰਹੇ ਆ, ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਆ, ਗਲਤ ਪੋਸਟਾਂ ਵੀ ਕਰ ਰਹੇ ਆ, ਗਲਤ ਵੀਡੀਓ ਵੀ ਪਾ ਰਹੇ ਆ, ਸਾਡਾ ਏਕਾ ਵੀ ਤੋੜਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਗੁਰੇਜ਼ ਕਰੋ, ਉਹ ਆਪਣੇ ਦੁਸ਼ਮਣ ਨੇ, ਉਹ ਸਰਕਾਰਾਂ ਦੀਆਂ ਏਜੰਸੀਆਂ ਦੇ ਬੰਦੇ ਨੇ, ਉਹ ਸਾਨੂੰ ਤੋੜਨਗੇ, ਉਹ ਪ੍ਰਵੋਕ ਕਰਨਗੇ ਵੀ ਪੈਰ ਚੱਕ ਦੋ, ਵੜ ਜੋ ਦਿੱਲੀ 'ਚ, ਤੋੜ ਭੰਨ ਵੀ ਕਰਨਗੇ। ਅੱਜ ਮੈਂ ਸਵੇਰੇ ਦੇਖਦਾ ਸੀ ਟਰੈਕਟਰਾਂ ਦੇ ਟਾਇਰਾਂ 'ਚ ਛੁਰੇ ਮਾਰੇ ਆ। ਉਹ ਸਾਨੂੰ ਜਾਣ ਕੇ ਗੁੰਮਰਾਹ ਪ੍ਰਵੋਕ ਕਰਦੇ ਆ ਕਿ ਅਸੀਂ ਕੋਈ ਗਲਤ ਐਕਸ਼ਨ ਲਈਏ, ਪਰ ਆਪਾਂ ਆਪਣੇ ਸਾਡੇ ਲੀਡਰ, ਜਥੇਬੰਦੀਆਂ ਦੇ ਪ੍ਰਧਾਨਾਂ ਦੀ ਜੋ ਕਹਿਣਗੇ ਹੁਕਮ ਮੰਨਣਾ, ਡਿਸਿਪਲਿਨ, ਤਾਂ ਆਪਾਂ ਜੰਗ ਜਿੱਤਾਂਗੇ। ਆਪਾਂ ਆਪਣੇ ਪੱਖ ਦੇ ਫੈਸਲੇ ਲੈ ਕੇ ਵਾਪਸ ਮੁੜਾਂਗੇ, ਓਨਾ ਟਾਈਮ ਤੇ ਬੈਠਾਂਗੇ ਜਿੱਥੇ ਸਾਡੇ ਲੀਡਰ ਕਹਿਣਗੇ। ਸੋ ਇੰਨੀ ਕੁ ਬੇਨਤੀ ਹੈ।
आखिरी बात बस ये है ਜੋ ਗੱਲ ਇਸ ਵੇਲੇ ਖਾਸ ਧਿਆਨ ਰੱਖਣ ਵਾਲੀ ਹੈ, ਦੁਬਾਰਾ ਰਿਪੀਟ ਕਰਦੇ ਆ। ਸਾਡੇ ਭਾਵੇਂ ਕਿਸਾਨ ਜਥੇਬੰਦੀਆਂ, ਨਾਲ ਸਾਡੇ ਕਲਾਕਾਰ ਭਰਾ, ਭਾਵੇਂ ਫਿਲਮਾਂ ਵਾਲੇ ਵੀ, ਨਾਲ ਸਾਡੇ ਸਾਰੇ ਸਮਾਜ ਸੇਵੀ ਤੇ ਨਾਲ ਸਾਡੇ ਸਾਰੇ ਧਾਰਮਿਕ ਜਥੇਬੰਦੀਆਂ ਦੇ ਆਗੂ, ਇਹ ਕਈ ਤਰ੍ਹਾਂ ਨੇ। ਇਸ ਵੇਲੇ ਜੇ ਹੁਣ ਅਸੀਂ ਇਕੱਠੇ ਹੋ ਗਏ ਨਾ, ਇਹ ਮਨ ਚ ਆ ਗਿਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਆਂ ਤੇ ਇਕੱਠੇ ਹੋ ਕੇ ਫੌਜ ਨੇ ਇਹ ਲੜਾਈ ਲੜਨੀ ਹੈ, ਤਾਂ ਮੈਂ ਸ਼ਰਤ ਲਾ ਕੇ ਲਿਖ ਕੇ ਕਹਿਣਾ, ਉਹ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿ ਆਪਾਂ ਜਿੱਤ ਕੇ ਮੁੜਾਂਗੇ। ਸਾਡੇ ਚੋਂ ਕੋਈ ਵੀ ਇੱਕ ਅੱਧਾ ਪਾਸੇ ਹੋ ਗਿਆ, ਆਪਦੀਆਂ ਮੱਤਾਂ ਵਰਤਣ ਲੱਗਾ ਨਾ। ਹੁਣ ਇਸ ਵੇਲੇ ਗੁਰੂ ਦੀ ਮੱਤ ਕੰਮ ਕਰੇ ਤੇ ਉਹ ਮੱਤ ਸਾਡੇ ਆਗੂਆਂ ਚੋਂ ਬੋਲੇ ਤੇ ਅਸੀਂ ਸਾਰੇ ਫੋਲੋ ਕਰੀਏ। ਬਸ ਆਹ ਬੇਨਤੀ ਆ।
2-3 ਮਹੀਨੇ ਆਪਾਂ ਸ਼ਾਂਤੀ ਨਾਲ ਐਡਾ ਵੱਡਾ ਸੰਘਰਸ਼ ਲੜਿਆ, ਟੋਲਾਂ ਤੇ ਬੈਠੇ ਆ, ਮੌਲਾਂ ਅੱਗੇ ਬੈਠੇ ਆ, ਸੜਕਾਂ ਤੇ ਬੈਠੇ ਆ, ਪੰਪਾਂ ਤੇ ਬੈਠੇ ਆ। ਅੱਜ ਜਦੋਂ ਕੂਚ ਕਰਕੇ, ਅੱਜ ਜਦੋਂ ਸਰਕਾਰ ਤਾਂ ਉਦੋਂ ਹੀ ਹਿੱਲ ਗਈ ਸੀ, ਅੱਜ ਜਦੋਂ ਉਹਨੂੰ ਗੋਡਣੇ ਆ, ਪਰ ਆਪਣੇ ਫੈਸਲੇ ਮਨਾਉਣੇ ਆ, ਉਦੋਂ ਸਾਡਾ ਡਿਸਿਪਲਿਨ ਤੇ ਸਾਡੀ ਸਬਰ ਸਾਨੂੰ ਬਹੁਤ ਜ਼ਰੂਰੀ ਆ। ਕਿਸੇ ਦੀ ਗੱਲ 'ਚ ਪ੍ਰਵੋਕ ਹੋ ਕੇ, ਉਹ ਤੁਹਾਨੂੰ ਉਕਸਾ ਕੇ ਕੋਈ ਗਲਤ ਨਾ ਜਾਇਓ। ਜੋ ਪ੍ਰਧਾਨ ਸਾਡੇ ਲੀਡਰ ਸਾਹਿਬਾਨ ਕਹਿਣਗੇ, ਉਹਨਾਂ ਦੇ ਅਕੋਰਡਿੰਗ ਚੱਲਣਾ ਆਪਾਂ ਨੂੰ, ਕਿਉਂਕਿ ਐਂਡ ਆਫ ਦਾ ਡੇ ਜਿਹੜੀ ਟੇਬਲ ਟਾਕ ਹੋਣੀ, ਉਹ ਸਾਡੇ ਲੀਡਰਾਂ ਨੇ ਕਰਨੀ ਹੈ, ਤਾਂ ਉਹਨਾਂ ਨੇ ਫੈਸਲੇ ਜਿਹੜੇ ਸਾਡੇ ਪੱਖ ਦੇ ਕਰਨਗੇ ਆਉਣਗੇ, ਯਕੀਨ ਮੰਨਿਓ। ਸੋ ਇੰਨੀਆਂ ਕੁ ਬੇਨਤੀਆਂ।
ਇੰਨੀਆਂ ਬੇਨਤੀਆਂ। ਵਧਾ ਦੇ ਬਾਬਾ, ਵਧਾ ਦੇ।
ਬਾਕੀ NRI ਵੀਰਾਂ ਨੇ ਵੀ ਕਿਹਾ, ਸਾਡੇ ਜਿਹੜੇ ਵੀ ਭਰਾ ਸ਼ਹੀਦ ਹੋ ਰਹੇ ਨੇ, ਸ਼ਹੀਦ ਹੋਏ ਨੇ, ਕੱਲ੍ਹ ਮਾਨਸਾ ਦਾ ਨੌਜਵਾਨ ਸੀ, ਸਾਨੂੰ ਸੂਚਨਾ ਮਿਲੀ ਸੀ ਨਾ, ਹੋਰ ਵੀ ਕੋਈ ਇਦਾਂ ਦੀ ਮਿਸ ਹੈਪਨਿੰਗ ਹੁੰਦੀ ਆ ਤਾਂ ਉਹਨਾਂ ਪਰਿਵਾਰਾਂ ਦੇ ਨਾਲ ਵੀ ਅਸੀਂ ਤਨੋਂ ਮਨੋਂ ਖੜ੍ਹੇ ਆ। ਤੇ ਸਾਡੇ ਬਾਹਰਲੇ ਭਰਾ ਵੀ, NRI ਭਰਾਵਾਂ ਦੇ ਵੀ ਬਹੁਤ ਮੈਸੇਜ ਆ ਰਹੇ ਨੇ। ਸੋ ਪੰਜਾਬ ਲਈ ਬਹੁਤ ਵਧੀਆ ਸੰਕੇਤ ਨੇ ਇਹ। ਅੱਜ ਸਾਰਾ ਪੰਜਾਬ ਲਾਮਬੰਦ ਹੋ ਕੇ ਉੱਠਿਆ।
ਅੱਜ ਗਾਵਾਂਗੇ, ਅੱਜ ਗਾਵਾਂਗੇ ਉੱਥੇ ਜਾ ਕੇ। ਕੋਈ ਖੰਡੇ
ਤਿੱਖੇ, ਕੋਈ ਕਿਰਪਾਨ ਕਰੂਗਾ, ਦਿੱਲੀ ਇਹ ਇਕੱਠ ਪਰੇਸ਼ਾਨ ਕਰੂਗਾ।
ਤੈਨੂੰ ਤੇਰਾ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰੂਗਾ,
ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ।
ਫਸਲਾਂ ਦੇ
ਫੈਸਲੇ ਕਿਸਾਨ ਕਰੂਗਾ।
ਬੋਲੇ ਸੋ ਨਿਹਾਲ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਪੰਜਾਬ ਦੀ ਜਨਤਾ ਨੇ।